ਬਲਵੰਤ ਗਾਰਗੀ ਦੀਆਂ ਸ੍ਰੇਸ਼ਟ ਕਹਾਣੀਆਂ ਚੋਂ ਅੱਜ ਇੱਕ ਹੋਰ ਕਹਾਣੀ ਧੋਖਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੀ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ ਸੁਣਦੇ ਰਹਿਣ ਲਈ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਇਸੇ ਤਰ੍ਹਾਂ ਸੁਣਦੇ ਰਹੋ Sweemedia 11। ਕਹਾਣੀ ਧੋਖਾ, ਲੇਖਕ ਬਲਵੰਤ ਗਾਰਗੀ। ਇੱਕ ਕੁੜੀ ਨੇ, ਜਿਸ ਨੂੰ ਮੈਂ 5 ਸਾਲ ਪਿਆਰ ਕੀਤਾ, ਮੈਨੂੰ ਛੱਡ ਕੇ ਇੱਕ ਅਮੀਰ ਠੇਕੇਦਾਰ ਦੇ ਪੁੱਤ ਨਾਲ ਵਿਆਹ ਕਰਵਾ ਲਿਆ ਸੀਗਾ। ਉਸ ਵੇਲੇ ਮੇਰਾ ਜੀ ਕੀਤਾ ਦੁਨੀਆ ਨੂੰ ਤਿਆਗ ਕੇ ਸਾਧ ਹੋ ਜਾਵਾਂ, ਪਰ ਸਾਧ ਬਣਨ ਦੀ ਥਾਂ ਮੈਂ ਹੋਟਲਾਂ ਵਿੱਚ ਵਧੇਰੇ ਜਾਣ ਲੱਗਾ ਤੇ ਔਰਤ ਦੇ ਪਿਆਰ ਨੂੰ ਨਿਰਾ ਸਰੀਰਕ ਆਨੰਦ ਸਮਝਿਆ। ਅਕਤੂਬਰ ਦਾ ਮਹੀਨਾ ਸੀਗਾ। ਜਸਵੰਤ ਸਿੰਘ ਆਰਟਿਸਟ ਦੇ ਚਿੱਤਰਾਂ ਦੀ ਨੁਮਾਇਸ਼ ਲੱਗੀ ਹੋਈ ਸੀ। ਰਾਗਮਾਲਾ ਉੱਤੇ ਉਸ ਨੇ ਕਈ ਚਿੱਤਰ ਬਣਾਏ ਹੋਏ ਸਨ ਤੇ ਉਹਨਾਂ ਦੀ ਚਰਚਾ ਸੀਗੀ। ਮੈਂ ਵੀ ਇਹ ਨੁਮਾਇਸ਼ ਦੇਖਣ ਚਲਾ ਗਿਆ। ਉੱਥੇ ਕਈ ਦੋਸਤ ਮਿਲੇ, ਕਈ ਅਣਜਾਣ ਚਿਹਰੇ ਦੇਖੇ, ਜਿਨ੍ਹਾਂ ਵਿੱਚ ਕਈ ਆਰਟਿਸਟ ਕੁੜੀਆਂ ਵੀ ਸਨ। ਇੱਕ ਕੁੜੀ ਅਜੰਤਾ ਜੂੜਾ ਕਰੀ, ਠੇਕੇ ਹੋਏ ਖੱਦਰ ਦੀ ਲੰਮੀ ਕਮੀਜ਼, ਕਾਲੀ ਤੇ ਸਫੈਦ ਚੂੜੀਦਾਰ ਪਜਾਮੇ ਪਾਈ ਖੜ੍ਹੀ ਤਸਵੀਰ ਤੱਕ ਰਹੀ ਸੀ। ਪੈਰੀਂ ਚਿੱਟੀਆਂ ਚੱਪਲਾਂ ਤੇ ਕੰਨਾਂ ਵਿੱਚ ਚਾਂਦੀ ਦੇ ਝੁਮਕੇ ਸੀਗੇ। ਸਰੀਰ ਸੁਡੌਲ, ਜਿਸ ਵਿੱਚ ਚਮਕ ਵਰਗੀ ਲਚਕ ਸੀਗੀ। ਮੈਂ ਉਸ ਦੇ ਪਿੱਛੇ ਖੜ੍ਹਾ ਹੋ ਕੇ ਉਸ ਨੂੰ ਤਸਵੀਰ ਨੂੰ ਤੱਕ ਰਿਹਾ ਸੀਗਾ। ਇਤਨੇ ਵਿੱਚ ਉਸਨੇ ਪਿੱਛੇ ਮੁੜ ਕੇ ਦੇਖਿਆ। ਸ਼ਾਇਦ ਉਹ ਮੇਰੀ ਮੌਜੂਦਗੀ ਤੋਂ ਚੇਤੰਨ ਸੀਗੀ। ਉਸਨੇ ਮੇਰੇ ਵੱਲ ਦੇਖਿਆ ਤੇ ਰਤਾ ਇੱਕ ਪਾਸੇ ਹਟ ਗਈ। "ਲਓ, ਚੰਗੀ ਤਰ੍ਹਾਂ ਤਸਵੀਰ ਨੂੰ ਦੇਖੋ।" ਮੈਂ ਉਸ ਦਾ ਧੰਨਵਾਦ ਕੀਤਾ ਤੇ ਅੱਗੇ ਵਧ ਕੇ ਤਸਵੀਰ ਤੱਕਣ ਲੱਗਿਆ, ਪਰ ਦਰਅਸਲ ਮੈਂ ਕੁੜੀ ਨੂੰ ਹੀ ਦੇਖ ਰਿਹਾ ਸਾਂ। ਉਸ ਦੇ ਚਿਹਰੇ ਉੱਤੇ ਮਾਤਾ ਦੇ ਹਲਕੇ ਦਾਗ ਸਨ, ਸੰਘਣੇ ਕਾਲੇ ਸ਼ਾਹ ਵਾਲ, ਚਿੱਗਾ ਮੱਥਾ ਤੇ ਅੱਖਾਂ ਵਿੱਚ ਕੱਜਲ ਦੇ ਡੋਰੇ। ਜਦੋਂ ਉਹ ਬੋਲੀ ਤਾਂ ਉਸ ਦੇ ਸੁਰਖੀ ਵਾਲੇ ਉਨਾਬੀ ਬੁੱਲ੍ਹਾਂ ਵਿੱਚੋਂ ਵਿਰਲੇ ਦੰਦ ਚਮਕੇ। ਇਹ ਕੁੜੀ ਸਧਾਰਨ ਨਾਲੋਂ ਘੱਟ ਸੋਹਣੀ ਸੀਗੀ, ਪਰ ਉਸ ਦੀ ਸ਼ਿੰਗਾਰ ਕਲਾ ਨੇ ਉਸ ਨੂੰ ਰੂਪਮਤੀ ਦਾ ਦਰਜਾ ਦੇ ਦਿੱਤਾ ਸੀਗਾ। ਚਿੱਤਰਕਾਰ ਕੁੜੀਆਂ ਜੇ ਨਾ ਵੀ ਸੋਹਣੀਆਂ ਹੋਣ ਤਾਂ ਵੀ ਰੂਪ ਰੇਖਾ ਦੀ ਸੂਝ ਨਾਲ ਨਿੱਖਰ ਆਉਂਦੀਆਂ ਹਨ। ਥੋੜ੍ਹੇ ਚਿਰ ਪਿੱਛੋਂ ਮੈਂ ਉਸ ਨਾਲ ਗੱਲਾਂ ਕਰਨ ਲੱਗਾ। ਉਹ ਕਰੋਲ ਬਾਗ ਰਹਿੰਦੀ ਸੀਗੀ ਤੇ ਉਸ ਨੂੰ ਕਹਾਣੀਆਂ ਪੜ੍ਹਨ ਤੇ ਆਰਟਿਸਟਾਂ ਨੂੰ ਮਿਲਣ ਦਾ ਸ਼ੌਕ ਸੀਗਾ। ਉਸ ਨੇ ਡਰੈਸ ਮੇਕਰ ਦਾ ਕੋਰਸ ਕੀਤਾ ਸੀਗਾ। ਇਸ ਵੇਲੇ ਉਹ ਕਰੋਲ ਬਾਗ ਵਿੱਚ ਹੀ ਇੱਕ ਫੈਸ਼ਨੇਬਲ ਟੇਲਰਿੰਗ ਹਾਊਸ ਵਿੱਚ ਕੰਮ ਕਰਦੀ ਸੀਗੀ। ਉਸ ਨੇ ਮੇਰੀਆਂ ਵੀ ਕੁਝ ਕਹਾਣੀਆਂ ਪੜ੍ਹੀਆਂ ਸਨ। ਅਸੀਂ ਤਸਵੀਰਾਂ ਦੇਖਦੇ ਤੇ ਗੱਲਾਂ ਕਰਦੇ ਦੋਵੇਂ ਬਾਹਰ ਆ ਗਏ। ਮੈਂ ਕਨਾਟ ਪਲੇਸ ਜਾਣਾ ਸੀਗਾ ਤੇ ਉਸ ਕਰੋਲ ਬਾਗ। ਮੈਂ ਟੈਕਸੀ ਫੜੀ ਤੇ ਉਸ ਨੂੰ ਆਖਿਆ ਕਿ ਮੈਂ ਉਸ ਨੂੰ ਕਨਾਟ ਪਲੇਸ ਛੱਡ ਦਿਆਂਗਾ ਤੇ ਉਹ ਉੱਥੋਂ ਜ਼ਿਆਦਾ ਆਸਾਨੀ ਨਾਲ ਬੱਸ ਜਾਂ ਸਕੂਟਰ ਵਿੱਚ ਆਪਣੇ ਘਰ ਚਲੀ ਜਾਵੇਗੀ। ਟੈਕਸੀ ਵਿੱਚ ਉਹ ਮੇਰੇ ਨਾਲ ਬੈਠ ਗਈ। ਸ਼ਾਮ ਦੇ ਚੁਰਪਟੇ ਵਿੱਚ ਮੈਨੂੰ ਉਸ ਕੋਲੋਂ ਇਤਰ ਦੀ ਮਹਿਕ ਆਈ। ਇਸ ਮਹਿਕ ਤੋਂ ਮੈਂ ਜਾਣੂ ਸਾਂ। ਸੋਚਣ ਲੱਗਾ, ਇਸ ਮਹਿਕ ਦਾ ਅਨੁਭਵ ਮੈਨੂੰ ਕਿੱਥੇ ਹੋਇਆ ਸੀ? ਨਾ ਇਹ ਚੰਬੇਲੀ ਦੀ ਮਹਿਕ ਸੀ, ਨਾ ਲਖਨਊ ਦੇ ਕਿਸੇ ਇਤਰ ਫਰੋਸ਼ ਦੀ ਕਸ਼ੀਦ। ਇਹ ਕੁਝ ਕੁਝ ਖਸ ਦੀ ਤੇਜ਼ ਸੁਗੰਧ ਵਰਗੀ ਸੀਗੀ।
ਪਰ ਇਸ ਵਿੱਚ ਹਿੰਦੁਸਤਾਨੀ ਕੁਰਖਤਗੀ ਨਹੀਂ ਸੀਗੀ। ਮੈਂ ਉਸ ਤੋਂ ਪੁੱਛ ਨਾ ਸਕਿਆ, ਕਿਉਂਕਿ ਕਿਸੇ ਕੁੜੀ ਤੋਂ ਇਸ ਤਰ੍ਹਾਂ ਦੀ ਗੱਲ ਪੁੱਛਣੀ ਭੈੜੀ ਹੈ। ਕਨਾਟ ਪਲੇਸ ਨਜ਼ਦੀਕ ਆਇਆ ਤਾਂ ਮੈਂ ਯਕਦਮ ਉਸ ਨੂੰ ਆਖਿਆ, "ਜੇ ਤੁਹਾਨੂੰ ਘਰ ਪਹੁੰਚਣ ਦੀ ਕਾਹਲੀ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਕੌਫੀ ਦਾ ਇੱਕ ਪਿਆਲਾ ਪੀ ਸਕਦੇ ਹੋ। ਮੈਂ 9 ਵਜੇ ਤੀਕ ਘਰ ਪਹੁੰਚ ਸਕਦੀ ਹਾਂ, ਪਰ ਕਾਫੀ ਕਿੱਥੇ ਪੀਵਾਂਗੇ?" ਮੈਂ ਆਖਿਆ, "ਨੇੜੇ ਹੀ ਮੇਰਾ ਘਰ ਹੈ, ਉੱਥੇ ਹੀ ਚਲੇ ਚੱਲਦੇ ਹਾਂ।" ਤੇ ਮੈਂ ਫੌਰਨ ਟੈਕਸੀ ਵਾਲੇ ਨੂੰ ਕਰਜ਼ਨ ਰੋਡ ਵੱਲ ਮੁੜਨ ਲਈ ਆਖਿਆ। ਘਰ ਪਹੁੰਚੇ ਤਾਂ ਮੇਰਾ ਨੌਕਰ ਸਿਨੇਮਾ ਦੇਖਣ ਗਿਆ ਹੋਇਆ ਸੀ। ਮੈਂ ਆਪਣੇ ਮਹਿਮਾਨ ਦਾ ਹਾਲੇ ਨਾਂ ਵੀ ਨਹੀਂ ਸੀ ਪੁੱਛਿਆ, ਪਰ ਮੈਨੂੰ ਉਸ ਦੀ ਵਿਰਲੇ ਦੰਦਾਂ ਵਾਲੀ ਹਾਸੀ ਬਹੁਤ ਚੰਗੀ ਲੱਗੀ ਸੀ। ਉਸ ਵਿੱਚ ਗੁਦਾਜ਼ ਤੇ ਖੁਸ਼ਗਵਾਰ ਦੋਸਤੀ ਦਾ ਭਾਵ ਸੀਗਾ। ਨਾਂ ਪੁੱਛਣਾ ਰਸਮੀ ਮੁਲਾਕਾਤ ਤੇ ਪਾਰਟੀਆਂ ਵਿੱਚ ਆਮ ਗੱਲ ਹੈ। ਅਕਸਰ ਇਹ ਨਾਂ ਮਨੁੱਖੀ ਰਿਸ਼ਤੇ ਦੀ ਪਕਿਆਈ ਲਈ ਬੇਅਰਥ ਹੁੰਦੇ ਹਨ। ਮੇਰੇ ਕਮਰੇ ਵਿੱਚ ਦਾਖਲ ਹੋਣ ਸਾਰ ਉਸ ਆਖਿਆ, "ਮੇਰਾ ਨਾਂ ਜਸਬੀਰ ਹੈ। ਵੈਸੇ ਘਰ ਵਿੱਚ ਮੈਨੂੰ ਜੱਸੀ ਆਖਦੇ ਹਨ।" ਤੇ ਉਸ ਨੇ ਮੁਲਾਕਾਤ ਦੀ ਰਸਮ ਨੂੰ ਪੂਰਾ ਕਰਨ ਲਈ ਤੰਜ਼ੀਆ ਗੜਕ ਨਾਲ ਹੱਥ ਮਿਲਾਇਆ ਸੀਗਾ। "ਲਓ, ਹੁਣ ਕਾਫੀ ਪਿਆਓ।" ਮੈਂ ਕਿਚਨ ਵਿੱਚ ਗਿਆ ਤੇ ਬਿਜਲੀ ਦੀ ਕੇਤਲੀ ਵਿੱਚ ਪਾਣੀ ਉਬਾਲ ਕੇ ਕੌਫੀ ਤਿਆਰ ਕਰਨ ਲੱਗਾ। 5-7 ਮਿੰਟ ਕਾਫੀ ਦੇ ਦੋ ਪਿਆਲੇ ਤੇ ਬਿਸਕੁਟ ਟਰੇ ਵਿੱਚ ਸਜਾ ਕੇ ਲੈ ਆਇਆ। ਉਹ ਕਮਰੇ ਵਿੱਚ ਰੱਖੇ ਦੋ ਧੂਫਦਾਨਾਂ ਦੀ ਸ਼ਲਾਘਾ ਕਰ ਰਹੀ ਸੀਗੀ। ਗੱਦੇਦਾਰ ਤਖ਼ਤਪੋਸ਼ ਉੱਤੇ ਫੁਲਕਾਰੀ ਵਿਛੀ ਹੋਈ ਸੀਗੀ ਤੇ ਢੋਅ ਲਾਉਣ ਲਈ ਦੋ ਗੋਲ ਕੱਢਵੇਂ ਤਕੀਏ ਸਨ। ਉਹ ਬੋਲੀ, "ਤੁਹਾਡਾ ਘਰ ਬਹੁਤ ਆਰਟਿਸਟਿਕ ਹੈ। ਇਹ ਫੁਲਕਾਰੀ, ਇਸ ਉੱਤੇ ਮੈਂ ਜੁੱਤੀ ਸਮੇਤ ਨਹੀਂ ਬੈਠ ਸਕਦੀਗੀ।" ਉਸ ਚੱਪਲਾਂ ਲਾਹ ਦਿੱਤੀਆਂ ਤੇ ਬੜੀ ਫਰਾਸਤ ਨਾਲ ਤਖ਼ਤਪੋਸ਼ ਉੱਤੇ ਬੈਠ ਗਈ। ਮੈਂ ਨਿੱਕੀ ਮੇਜ਼ ਖਿੱਚ ਕੇ ਉਸ ਉੱਤੇ ਟਰੇ ਰੱਖੀ ਤੇ ਅਸੀਂ ਕੌਫੀ ਪੀਣ ਲੱਗੇ। ਉਸ ਨੇ ਕਮਰੇ ਵਿੱਚ ਝਾਤ ਮਾਰੀ ਤੇ ਪੁੱਛਿਆ, "ਉਹ ਦੋ ਵੱਡੇ ਸੂਟਕੇਸ ਵਲਾਇਤੋਂ ਲਿਆਂਦੇ ਨੇ?" "ਹਾਂ।" "ਕਦੋਂ ਮੁੜੇ ਹੋ?" "ਪਿਛਲੇ ਮਹੀਨੇ।" ਫਿਰ ਥੋੜ੍ਹਾ ਚਿਰ ਉਹ ਚੁੱਪ ਰਹੀ ਤੇ ਕਾਹਵੇ ਦਾ ਘੁੱਟ ਭਰ ਕੇ ਬੋਲੀ, "ਕਾਫੀ ਬੜੀ ਮਜ਼ੇਦਾਰ ਬਣਾਉਂਦੇ ਹੋ। ਵਲਾਇਤ ਵਿੱਚ ਚਾਹ ਤੇ ਕਾਫੀ ਖੁਦ ਹੀ ਬਣਾਉਣੀ ਪੈਂਦੀ ਹੈ। ਉੱਥੇ ਨੌਕਰ ਨਹੀਂ ਮਿਲਦੇ, ਰੋਟੀ ਵੀ ਆਪ ਹੀ ਪਕਾਉਂਦਾ ਸਾਂ।" "ਫਿਰ ਤੁਹਾਨੂੰ ਵਿਆਹ ਦੀ ਕੀ ਲੋੜ ਹੈ?" ਉਹ ਹੱਸਣ ਲੱਗੀ ਤੇ ਉਸ ਦੇ ਵਿਰਲੇ ਦੰਦ ਚਮਕੇ। ਅਸੀਂ ਅੱਧਾ ਘੰਟਾ ਇਹੋ ਜਿਹੀਆਂ ਨਿੱਕੀਆਂ-ਨਿੱਕੀਆਂ ਬੇਮਾਇਨੀ ਗੱਲਾਂ ਕਰਦੇ ਰਹੇ ਸੀਗੇ। ਉਹ ਦੂਜਾ ਪਿਆਲਾ ਬਣਾਉਣ ਲਈ ਝੁਕੀ ਤਾਂ ਮੈਨੂੰ ਫਿਰ ਉਸ ਵਿੱਚੋਂ ਸ਼ੋਖ ਇਤਰ ਦੀ ਮਹਿਕ ਆਈ। ਮੈਂ ਪੁੱਛਿਆ, "ਇਹ ਕਿਹੜਾ ਇਤਰ ਹੈ? ਤੁਹਾਨੂੰ ਤਾਂ ਇਤਰ ਦੀ ਬਥੇਰੀ ਪਛਾਣ ਹੋਵੇਗੀ, ਤੁਸੀਂ ਬੁੱਝੋ ਕਿਹੜਾ ਇਤਰ ਹੈ?" ਮੈਂ ਆਖਿਆ, "ਬਹੁਤ ਚਿਰ ਤੋਂ ਇਹੋ ਸੋਚ ਰਿਹਾ ਹਾਂ, ਪਰ ਯਾਦ ਨਹੀਂ ਆਉਂਦਾ ਇਹ ਕਿਹੜਾ ਇਤਰ ਹੈ।" ਉਹ ਬੋਲੀ, "ਮੇਰੇ ਮਾਮੇ ਦਾ ਪੁੱਤ ਪੈਰਿਸ ਤੋਂ ਇੱਕ ਸ਼ੀਸ਼ੀ ਲਿਆਇਆ ਸੀਗਾ।" ਮੈਨੂੰ ਫੌਰਨ ਯਾਦ ਆ ਗਿਆ ਕਿ ਇਹ ਮਹਿਕ ਪੈਰਿਸ ਦੀਆਂ ਆਮ ਔਰਤਾਂ ਕੋਲੋਂ ਆਉਂਦੀ ਸੀਗੀ। ਫਰਾਂਸ ਵਿੱਚ ਇਹ ਇਤਰ ਪਿਛਲੇ 3 ਸਾਲਾਂ ਤੋਂ ਬਹੁਤ ਮਕਬੂਲ ਸੀਗਾ। ਉਹ ਬੋਲੀ, "ਤੁਸੀਂ ਯੂਰਪ 6 ਮਹੀਨੇ ਰਹੇ ਹੋ, ਕੋਈ ਇਤਰ ਨਹੀਂ ਲੈ ਕੇ ਆਏ?" "ਇੱਕ ਸ਼ੀਸ਼ੀ ਲਿਆਂਦੀ ਹੈ ਆਪਣੀ ਭਤੀਜੀ ਨੂੰ ਦੇਣ ਲਈ," ਮੈਂ ਉੱਤਰ ਦਿੱਤਾ। "ਅਗਲੇ ਮਹੀਨੇ ਉਸ ਦਾ ਵਿਆਹ ਹੋ ਰਿਹਾ ਹੈ।"
ਅਸੀਂ ਯੂਰਪ ਦੇ ਤੋਹਫ਼ਿਆਂ ਦੀ ਗੱਲ ਕਰਨ ਲੱਗੇ ਤੇ ਮੈਂ ਫ਼ਖ਼ਰ ਨਾਲ ਉਸ ਨੂੰ ਸੂਟਕੇਸ ਖੋਲ੍ਹ ਕੇ ਵੱਖ-ਵੱਖ ਸ਼ਹਿਰਾਂ ਤੋਂ ਲਿਆਂਦੇ ਤੋਹਫ਼ੇ ਦਿਖਾਉਣ ਲੱਗਿਆ। ਕਾਫ਼ੀ ਦੀ ਟਰੇ ਇੱਕ ਪਾਸੇ ਕਰਕੇ ਮੈਂ ਇਹਨਾਂ ਤੋਹਫ਼ਿਆਂ ਨੂੰ ਇੱਕ-ਇੱਕ ਕਰਕੇ ਮੇਜ਼ ਉੱਤੇ ਸਜਾ ਦਿੱਤਾ। ਇੱਕ ਨਿੱਕਾ ਉੱਨ ਦਾ ਟਲੀਆਂ ਵਾਲਾ ਤੁਰਕੀ ਖੱਚਰ, ਦੋ ਵਧੀਆ ਮੋਮੀ ਤਾਸ਼ਾਂ, ਨਿੱਕਾ ਜਰਮਨ ਟਾਈਮਪੀਸ, ਵੀਨਸ ਦਾ ਬੁੱਤ ਜੋ ਮੈਂ ਏਥਨਜ਼ ਤੋਂ ਕਬਾੜੀਆਂ ਦੇ ਬਾਜ਼ਾਰ ਵਿੱਚੋਂ ਖਰੀਦਿਆ ਸੀਗਾ, ਪੈਰਿਸ ਦੇ ਇਤਰ ਦੀ ਸ਼ੀਸ਼ੀ, ਤਿੰਨ ਵੱਖ-ਵੱਖ ਰੰਗਾਂ ਦੀਆਂ ਲਿਪਸਟਿਕਾਂ, ਇੱਕ ਗਾਉਂਦਾ ਹੋਇਆ ਹਰੇ ਬੁੱਲ੍ਹਾਂ ਵਾਲਾ ਜੱਤਲ ਹਬਸ਼ੀ ਤੇ ਅਮਰੀਕਨ ਸਟੇਨਲੈਸ ਸਟੀਲ ਦੇ ਪੰਜ-ਪੰਜ ਬਲੇਡਾਂ ਦੇ 10 ਪੈਕੇਟ। ਇਹ ਮੀਨਾ ਬਾਜ਼ਾਰ ਦੇਖ ਕੇ ਉਹ ਬਹੁਤ ਖੁਸ਼ ਹੋਈ। ਉਸ ਨੇ ਲਾਡ ਨਾਲ ਮੇਰਾ ਹੱਥ ਫੜ ਕੇ ਪੁੱਛਿਆ, "ਮੇਰੇ ਲਈ ਕੀ ਲਿਆਂਦਾ ਏ?" ਮੈਨੂੰ ਅਜਿਹੇ ਅਪਣੱਤ ਭਰੇ ਸਵਾਲ ਦੀ ਆਸ ਹੀ ਨਹੀਂ ਸੀ। ਮੈਂ ਹੈਰਾਨੀ ਤੇ ਸੰਕੋਚ ਭਰੀ ਗੰਭੀਰਤਾ ਨਾਲ ਆਖਿਆ, "ਇਹ ਸਾਰੀਆਂ ਚੀਜ਼ਾਂ ਮੈਂ ਕਿਸੇ ਨਾ ਕਿਸੇ ਦੇ ਨਾਂ ਹੇਠ ਖਰੀਦੀਆਂ ਹਨ। ਕੋਈ ਕਿਸੇ ਲਈ, ਕੋਈ ਕਿਸੇ ਲਈ। ਇਹ ਕਾਲਾ ਖੱਚਰ ਕੀਹਦੇ ਲਈ ਏ?" ਉਸ ਨੇ ਖਿਡੌਣੇ ਨੂੰ ਚੁੱਕ ਕੇ ਬੁੱਕਲ ਵਿੱਚ ਰੱਖ ਲਿਆ ਤੇ ਇਸ ਨੂੰ ਪਲੋਸਣ ਲੱਗੀ। ਮੈਂ ਉੱਤਰ ਦਿੱਤਾ, "ਇਹ ਮੇਰੇ ਨਵੇਂ ਜੰਮੇ ਭਤੀਜੇ ਲਈ ਏ।" ਉਸ ਖੱਚਰ ਨੂੰ ਮੁੜ ਮੇਜ਼ ਉੱਤੇ ਟਿਕਾ ਦਿੱਤਾ ਸੀਗਾ। ਖੱਚਰ ਦੀਆਂ ਗੱਲਾਂ ਪਿੱਛੋਂ ਝੱਟ ਹੀ ਅਸੀਂ ਮੁਹੱਬਤ ਦੀਆਂ ਗੱਲਾਂ ਕਰਨ ਲੱਗੇ। ਮੈਂ ਉਸ ਦੇ ਅਜੰਤਾ ਜੂੜੇ ਨੂੰ ਖੋਲ੍ਹਣ ਲੱਗਾ ਤਾਂ ਉਸ ਆਖਿਆ, "ਇਸ ਨੂੰ ਛੇੜੋ ਨਾ, ਦੁਬਾਰਾ ਬਣਾਉਣ ਵਿੱਚ ਬਹੁਤ ਦੇਰ ਲੱਗੇਗੀ।" ਉਸ ਦੀ ਕੂਹਣੀ ਮੋਟੇ ਤਕੀਏ ਵਿੱਚ ਧਸੀ ਹੋਈ ਸੀਗੀ ਤੇ ਉਹ ਅੱਧ ਲੇਟੀ ਹੋਈ ਆਖਣ ਲੱਗੀ, "ਕੋਈ ਆ ਤਾਂ ਨਹੀਂ ਜਾਏਗਾ ਨਾ?" ਜੱਸੀ ਜ਼ਰੂਰ ਡਰੈਸ ਮੇਕਰ ਹੋਵੇਗੀ, ਕਿਉਂਕਿ ਉਸ ਨੂੰ ਕੱਪੜੇ ਪਾਉਣ ਤੇ ਸਫ਼ਾਈ ਨਾਲ ਲਾਹੁਣ ਦੀ ਮਹਾਰਤ ਸੀਗੀ। ਹਨੇਰੇ ਕਮਰੇ ਵਿੱਚ ਮੈਨੂੰ ਉਸ ਦੇ ਪੈਰਿਸ ਦੇ ਇਤਰ ਦੀ ਖੁਸ਼ਬੂ ਵਿੱਚੋਂ ਭਖਦੇ ਹੋਏ ਤੇਲੀਏ ਸਰੀਰ ਦੀ ਗੰਧ ਆਈ ਸੀ, ਜਿਵੇਂ ਕਿਸੇ ਨੇ ਹਵਾ ਪਿਆਜ਼ੀ ਰੰਗ ਵਿੱਚ ਬੈਂਗਣੀ ਰੰਗ ਘੋਲ ਦਿੱਤਾ ਹੋਵੇ। ਜਦੋਂ ਉਸ ਨੇ ਕੱਪੜੇ ਪਾ ਕੇ ਵਾਲ ਵਾਹੇ ਤਾਂ 11 ਵੱਜ ਚੁੱਕੇ ਸਨ। ਉਸ ਆਖਿਆ, "ਉਫ਼, ਬਹੁਤ ਦੇਰ ਹੋ ਗਈ। ਘਰ ਜਾ ਕੇ ਕੋਈ ਵੱਡਾ ਬਹਾਨਾ ਲਾਉਣਾ ਪਵੇਗਾ।" ਮੈਂ ਵੀ ਚਿੰਤਾਤੁਰ ਹੋ ਗਿਆ। ਉਹ ਫ਼ੌਰਨ ਹੀ ਚਲੀ ਗਈ। ਇਸ ਪਿੱਛੋਂ ਉਹ ਦੋ ਤਿੰਨ ਵਾਰ ਮੇਰੇ ਘਰ ਆਈ। ਇੱਕ ਦਿਨ ਮੈਂ ਬਾਹਰ ਜਾਣ ਲਈ ਤਿਆਰ ਹੋ ਰਿਹਾ ਸਾਂ ਕਿ ਜੱਸੀ ਆ ਗਈ। ਉਸ ਦੇ ਹੱਥ ਵਿੱਚ ਵੱਡਾ ਸਾਰਾ ਰੰਗਦਾਰ ਬੈਗ ਸੀ ਪਲਾਸਟਿਕ ਦਾ। "ਕਿਤੇ ਤਿਆਰੀ ਐ?" "ਹਾਂ, ਮੈਂ ਸ਼ਨਿੱਚਰਵਾਰ ਪਿੰਡ ਜਾਣਾ ਆ। ਭਤੀਜੀ ਦਾ ਵਿਆਹ ਹੈ। ਚਾਂਦਨੀ ਚੌਕ ਤੋਂ ਹੁਣ ਚੀਜ਼ਾਂ ਖਰੀਦਣ ਚੱਲਿਆ ਹਾਂ।" ਉਸ ਦਾ ਮੂੰਹ ਇੱਕਦਮ ਢਿੱਲਾ ਹੋ ਗਿਆ। ਉਹ ਬਹੁਤ ਥੱਕੀ ਜਾਪਦੀ ਸੀ। ਬੈਗ ਤਖ਼ਤਪੋਸ਼ ਉੱਤੇ ਰੱਖ ਕੇ ਬੋਲੀ, "ਅੱਜ ਮੈਂ ਬਹੁਤ ਕੰਮ ਕੀਤਾ ਹੈ। ਜੇ ਇਜਾਜ਼ਤ ਹੋਵੇ ਤਾਂ ਕੁਝ ਦੇਰ ਇੱਥੇ ਆਰਾਮ ਕਰ ਲਵਾਂ?" ਮੈਂ ਆਖਿਆ, "ਜ਼ਰੂਰ, ਮੈਂ ਡੇਢ ਘੰਟੇ ਤੱਕ ਮੁੜ ਆਵਾਂਗਾ। ਤੂੰ ਇਤਨਾ ਚਿਰ ਆਰਾਮ ਕਰ।" ਮੈਂ ਨੌਕਰ ਨੂੰ ਤਾਕੀਦ ਕਰਕੇ ਚਲਾ ਗਿਆ ਕਿ ਬੀਬੀ ਜੀ ਜਦੋਂ ਉੱਠਣ, ਉਹਨਾਂ ਨੂੰ ਚਾਹ ਬਣਾ ਕੇ ਦੇ ਦੇਵੀਂ। 2 ਘੰਟੇ ਪਿੱਛੋਂ ਮੈਂ ਦਬੀਲਾ ਕਲਾਂ ਵਿੱਚੋਂ ਜ਼ਰੀ ਵਾਲੀਆਂ ਪਰਾਂਦੀਆਂ, ਚਾਂਦੀ ਦੀਆਂ ਪੰਜ਼ੇਬਾਂ ਤੇ ਰੰਗ-ਬਰੰਗੀਆਂ ਬਿੰਦੀਆਂ ਦਾ ਡੱਬਾ ਲੈ ਕੇ ਘਰ ਪਹੁੰਚਿਆ। ਜੱਸੀ ਜਾ ਚੁੱਕੀ ਸੀਗੀ। ਨੌਕਰ ਤੋਂ ਪੁੱਛਿਆ ਤਾਂ ਉਸ ਦੱਸਿਆ, ਉਹ ਤਾਂ ਮੇਰੇ ਜਾਣ ਤੋਂ ਅੱਧਾ ਘੰਟਾ ਪਿੱਛੋਂ ਚਾਹ ਪੀ ਕੇ ਚਲੀ ਗਈ ਸੀਗੀ। ਚੀਜ਼ਾਂ ਮੇਜ਼ ਉੱਤੇ ਰੱਖ ਕੇ ਮੈਂ ਉਸੇ ਵੇਲੇ ਕਾਫ਼ੀ ਹਾਊਸ ਚਲਾ ਗਿਆ। ਉੱਥੇ ਦੋਸਤਾਂ ਨਾਲ ਗੱਪ-ਗੋਸ਼ਟ ਕਰਨ ਪਿੱਛੋਂ ਮੁੜਿਆ ਤਾਂ ਨੌਕਰ ਰੋਟੀ ਤਿਆਰ ਕਰੀ ਬੈਠਾ ਸੀਗਾ।
ਮੈਂ ਦਬੀਜ਼ਾ ਕਲਾਂ ਤੋਂ ਲਿਆਂਦੀਆਂ ਚੀਜ਼ਾਂ ਸਾਂਭਣ ਲਈ ਸੂਟਕੇਸ ਖੋਲ੍ਹਿਆ। ਉਤਲੇ ਤਹਿ ਕਰਕੇ ਟਿਕਾਏ ਕੱਪੜੇ ਚੱਕੇ ਤੇ ਚੀਜ਼ਾਂ ਰੱਖਣ ਲੱਗਾ। ਯਕਦਮ ਦੇਖਿਆ ਕਿ ਮੇਰੇ ਯੂਰਪ ਤੋਂ ਲਿਆਂਦੇ ਤੋਹਫ਼ੇ ਗਾਇਬ ਸਨ। ਮੈਂ ਹੈਰਾਨ ਹੋਇਆ, ਕਿਉਂਕਿ ਅੱਜ ਸਵੇਰੇ ਹੀ ਮੈਂ ਸੂਟਕੇਸ ਵਿੱਚ ਸਾਰੀਆਂ ਚੀਜ਼ਾਂ ਤੇ ਕੱਪੜੇ ਟਿਕਾਏ ਸਨ। ਨੌਕਰ ਨੂੰ ਆਵਾਜ਼ ਦਿੱਤੀ ਤੇ ਪੁੱਛਿਆ ਕਿ ਪਿੱਛੋਂ ਕੋਈ ਆਇਆ ਤੇ ਨਹੀਂ ਸੀਗਾ? ਉਹ ਬੋਲਿਆ, "ਹਜ਼ੂਰ, ਸਵੇਰੇ ਡਾਕੀਆ ਆਇਆ ਸੀਗਾ, ਚਿੱਠੀਆਂ ਫੜਾ ਕੇ ਬਾਹਰੋਂ ਹੀ ਮੁੜ ਗਿਆ ਸੀਗਾ।" ਮੈਨੂੰ ਫੌਰਨ ਜੱਸੀ ਉੱਤੇ ਸ਼ੱਕ ਪਿਆ। ਜ਼ਰੂਰ ਉਹ ਹੀ ਲੈ ਕੇ ਗਈ ਹੋਵੇਗੀ। ਉਸ ਰਾਤ ਉਹ ਇਹਨਾਂ ਚੀਜ਼ਾਂ ਵੱਲ ਲਲਚਾਈਆਂ ਨਜ਼ਰਾਂ ਨਾਲ ਦੇਖ ਰਹੀ ਸੀਗੀ ਤੇ ਮੈਂ ਉਹਨਾਂ ਨਜ਼ਰਾਂ ਨੂੰ ਤੱਕ ਕੇ ਸਮਝਿਆ ਸਾਂ ਕਿ ਪ੍ਰੇਮ ਦੇ ਡੋਰੇ ਹਨ। ਮੈਂ ਉਸ ਦੀਆਂ ਸਾਰੀਆਂ ਹਰਕਤਾਂ ਨੂੰ ਇੱਕ-ਇੱਕ ਕਰਕੇ ਚੇਤੇ ਕੀਤਾ, ਹਰ ਗੱਲ 'ਤੇ ਇਸ ਦੀ ਹਾਮੀ ਭਰੀ। ਫਿਰ ਮੈਨੂੰ ਉਸ ਦਾ ਵੱਡਾ ਰੰਗਦਾਰ ਪਲਾਸਟਿਕ ਦਾ ਥੈਲਾ ਯਾਦ ਆਇਆ, ਜੋ ਉਸ ਦੇ ਹੱਥ ਵਿੱਚ ਸੀਗਾ। ਮੈਨੂੰ ਉਸ ਦੀ ਇਸ ਹਰਕਤ ਉੱਤੇ ਬਹੁਤ ਗੁੱਸਾ ਆਇਆ। ਕਮੀਨੀ ਹਰਾਮਜ਼ਾਦੀ! ਮੇਰਾ ਜੀਅ ਕੀਤਾ ਕਿ ਉਸ ਨੂੰ ਪੁਲਿਸ ਵਿੱਚ ਫੜਾ ਦੇਵਾਂ। ਚਿਰ ਤੀਕ ਮੈਂ ਗੁੱਸੇ ਵਿੱਚ ਉਬਲਦਾ ਰਿਹਾ। ਮੈਨੂੰ ਉਸ ਦੇ ਘਰ ਦਾ ਵੀ ਪਤਾ ਨਹੀਂ ਸੀਗਾ। ਕਰੋਲ ਬਾਗ਼ ਵਿੱਚ ਸੈਂਕੜੇ ਟੇਲਰਿੰਗ ਹਾਊਸ ਸਨ ਤੇ ਮੈਂ ਹਰ ਟੇਲਰਿੰਗ ਹਾਊਸ ਆਪਣੇ ਆਪ ਨੂੰ ਫੈਸ਼ਨੇਬਲ ਆਖਦਾ ਸੀ। 2 ਦਿਨ ਮੈਂ ਉਸ ਨੂੰ ਉਡੀਕਿਆ, ਉਹ ਨਾ ਆਈ। ਤੀਜੇ ਦਿਨ ਸ਼ਨਿੱਚਰਵਾਰ ਸੀ ਤੇ ਮੈਂ ਰਾਤ ਦੀ ਗੱਡੀ ਪਿੰਡ ਚਲਾ ਗਿਆ। ਮੈਂ ਪਹਿਲਾਂ ਸਾਰਿਆਂ ਨੂੰ ਚਿੱਠੀਆਂ ਲਿਖ ਚੁੱਕਾ ਸਾਂ ਕਿ ਉਹਨਾਂ ਲਈ ਫਲਾਂ-ਫਲਾਂ ਤੋਹਫ਼ੇ ਲਿਆਂਦੇ ਹਨ। ਸਭਨਾਂ ਅੱਗੇ ਝੂਠਾ ਪਿਆ। ਇੱਕ ਹਫ਼ਤਾ ਪਿੰਡ ਰਹਿ ਕੇ ਭਤੀਜੀ ਦਾ ਵਿਆਹ ਦੇਖ ਕੇ ਵਾਪਸ ਦਿੱਲੀ ਆ ਗਿਆ। ਨੌਕਰ ਤੋਂ ਆਉਂਦੇ ਸਾਰ ਪੁੱਛਿਆ ਕਿ ਜੱਸੀ ਮੇਰੇ ਪਿੱਛੋਂ ਤਾਂ ਨਹੀਂ ਆਈ? ਉਸ ਨੇ ਨਾਂਹ ਵਿੱਚ ਜਵਾਬ ਦਿੱਤਾ। ਹੁਣ ਮੈਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਚੀਜ਼ਾਂ ਉਸੇ ਨੇ ਚੁਰਾਈਆਂ ਸਨ। ਇੱਕ ਦਿਨ ਅਚਾਨਕ ਜਨਪਥ ਦੀਆਂ ਨਿੱਕੀਆਂ ਚਮਕੀਲੀਆਂ ਦੁਕਾਨਾਂ ਉੱਤੇ ਜੂਠੀ ਚਾਂਦੀ ਦੇ ਚਮਚੇ ਖਰੀਦਦੀ ਉਹ ਮੈਨੂੰ ਮਿਲ ਗਈ। ਬੜੇ ਤਪਾਕ ਨਾਲ ਉਹ ਮੁਸਕਰਾਈ ਤੇ ਉਸ ਦੇ ਵਿਚਲੇ ਦੰਦ ਚਮਕੇ। ਮੈਂ ਝੱਟ ਆਪਣੇ ਦੱਬੇ ਹੋਏ ਗੁੱਸੇ ਨੂੰ ਲਾਂਭੇ ਰੱਖ ਕੇ ਉਸ ਨੂੰ ਉਸੇ ਪੁਰਾਣੀ ਨਿੱਘ ਨਾਲ ਮਿਲਿਆ, ਜਿਵੇਂ ਕੁਝ ਹੋਇਆ ਹੀ ਨਾ ਹੁੰਦਾ ਹੋਵੇ। ਇਤਨੇ ਦਿਨ ਉਹ ਨਹੀਂ ਸੀ ਆ ਸਕੀ, ਕਿਉਂਕਿ ਉਸ ਦੀ ਭਰਜਾਈ ਦੇ ਬੱਚਾ ਜੰਮਿਆ ਸੀਗਾ ਤੇ ਉਸ ਨੂੰ ਹਸਪਤਾਲ ਜਾਣਾ ਪੈਣਾ ਸੀਗਾ। ਮੈਂ ਭਤੀਜਾ ਜੰਮਣ ਦੀ ਵਧਾਈ ਦਿੱਤੀ। ਉਸ ਨੇ ਮੇਰੇ ਬਾਰੇ ਪੁੱਛਿਆ ਤਾਂ ਮੈਂ ਦੱਸਿਆ, ਪਿੰਡ ਇੱਕ ਹਫ਼ਤਾ ਬੜੇ ਮਜ਼ੇ ਵਿੱਚ ਗੁਜ਼ਾਰਿਆ। ਉਸ ਨੂੰ ਉੱਕਾ ਸ਼ੱਕ ਨਾ ਪਿਆ ਕਿ ਮੈਨੂੰ ਉਸ ਉੱਤੇ ਸ਼ੱਕ ਸੀਗਾ। ਅਸੀਂ ਦੋਹਾਂ ਨੇ ਦੁਬਾਰਾ ਮਿਲਣ ਦੀ ਗੱਲ ਕੀਤੀ ਤਾਂ ਉਸ ਆਖਿਆ ਕਿ ਅਗਲੇ ਦਿਨ 5 ਵਜੇ ਉਹ ਮੇਰੇ ਘਰ ਆਵੇਗੀ। ਮੈਂ ਹੁਣ ਚੋਰੀ ਬਰਾਮਦ ਕਰਾਉਣ ਦੇ ਹੀਲੇ ਸੋਚਣ ਲੱਗਾ। ਕੱਲ੍ਹ ਨੂੰ ਜਦੋਂ ਆਵੇਗੀ ਤਾਂ ਕੀ ਜੁਰਤ ਜੁਗਤ ਵਰਤੀ ਜਾਵੇ ਕਿ ਉਹ ਬਕ ਪਵੇ। ਮੈਨੂੰ ਆਪਣੇ ਇੱਕ ਦੋਸਤ ਅਖ਼ਬਾਰ ਨਵੀਸ ਦਾ ਖ਼ਿਆਲ ਆਇਆ, ਜਿਸ ਨੇ ਗੁੰਡਿਆਂ ਤੇ ਅੜਬ ਅਫ਼ਸਰਾਂ ਨੂੰ ਕਈ ਵਾਰ ਸਿੱਧਾ ਕੀਤਾ ਸੀਗਾ। ਮੈਂ ਘਰ ਆ ਕੇ ਉਸ ਨੂੰ ਟੈਲੀਫੋਨ ਕੀਤਾ, ਕਾਫ਼ੀ ਪੀਣ ਲਈ ਬੁਲਾਇਆ। ਉਹ ਉਸੇ ਵੇਲੇ ਮੈਨੂੰ ਮਿਲਣ ਆ ਗਿਆ ਸੀਗਾ। ਮੈਂ ਸਾਰੀ ਗੱਲ ਸੁਣਾਈ ਤੇ ਆਖਿਆ, "ਬਲਦੇਵ, ਤੂੰ ਕੱਲ੍ਹ 5:15 ਵਜੇ ਖਾਕੀ ਪੱਗ ਤੇ ਖਾਕੀ ਪਤਲੂਨ ਪਾ ਕੇ ਆ ਜਾਵੀਂ। ਦਾੜ੍ਹੀ ਨੂੰ ਕਾਲੀ ਡੋਰੀ ਬੰਨ੍ਹ ਕੇ ਪਟਿਆਲਾ ਸ਼ਾਹੀ ਤਰੀਕੇ ਨਾਲ ਚਾੜ੍ਹ ਲਵੀਂ ਤੇ ਹੱਥ ਵਿੱਚ ਪੁਲਸੀਆਂ ਵਾਲਾ ਡੰਡਾ। ਉਸ ਨੇ 5 ਵਜੇ ਆਉਣਾ ਹੈ। ਤੂੰ 15 ਮਿੰਟ ਪਿੱਛੋਂ ਹੀ ਆ ਧਮਕੀਂ, ਰਤਾ ਖੜਕੇ-ਦੜਕੇ ਨਾਲ ਗੱਲ ਕਰੀਂ। ਬੱਸ ਡਰਾਮੇ ਵਿੱਚ ਕੱਚ ਨਾ ਰਹੇ। ਆਪਣਾ ਸਾਰਾ ਕਮਾਲ ਦਿਖਾ ਦੇਵੀਂ, ਸਾਲੀ ਮੇਰੀ ਕਾਲਾ ਖੱਚਰ ਵੀ ਲੈ ਗਈ ਆ।" ਬਲਦੇਵ ਸਿੰਘ ਨੇ ਆਖਿਆ, "ਬਾਈ ਜੀ, ਤੁਸੀਂ ਫ਼ਿਕਰ ਨਾ ਕਰੋ, ਹੁਣ ਮੈਂ ਜਾਣਾਂ ਮੇਰਾ ਕੰਮ।" ਮੈਂ ਦੂਜੇ ਦਿਨ ਬੜੀ ਬੇਤਾਬੀ ਨਾਲ 5 ਵੱਜਣ ਦੀ ਉਡੀਕ ਕਰਨ ਲੱਗਾ।
ਉਹ ਠੀਕ 5 ਵਜੇ ਆਈ। ਉਸਨੇ ਮੂੰਗੀਆ ਕਮੀਜ਼, ਕਾਲੀ ਸਲਵਾਰ ਤੇ ਕਾਲੀ ਚੁੰਨੀ ਪਹਿਨੀ ਹੋਈ ਸੀਗੀ। ਅੱਖਾਂ ਵਿੱਚ ਕੱਜਲ ਦੇ ਡੋਰੇ ਤੇ ਲਿਪਸਟਿਕ ਉਸੇ ਤਰ੍ਹਾਂ ਸਨ, ਪਰ ਜੂੜੇ ਦੀ ਥਾਂ ਲੰਮੀ ਗੁੱਤ ਕੀਤੀ ਹੋਈ ਸੀ, ਜੋ ਉਸ ਦੇ ਸੀਨੇ ਉੱਤੇ ਨਾਗ ਵਾਂਗ ਮੇਲ ਰਹੀ ਸੀਗੀ। ਮੈਂ ਹੱਥ ਮਿਲਾਇਆ ਤਾਂ ਮੈਨੂੰ ਗਰਮ ਖੁਸ਼ਗਵਾਰ ਜਜ਼ਬੇ ਦਾ ਅਹਿਸਾਸ ਹੋਇਆ ਤੇ ਉਸੇ ਇਤਰ ਦੀ ਖੁਸ਼ਬੂ ਆਈ। 15 ਮਿੰਟ ਵਿੱਚ ਅਸੀਂ ਘੁਲ ਮਿਲ ਕੇ ਗੱਲਾਂ ਕੀਤੀਆਂ। ਪੂਰੇ 5:15 ਵਜੇ ਦਰਵਾਜ਼ੇ ਉੱਤੇ ਪੁਲਸੀ ਡੰਡੇ ਦੀ ਠੱਕ-ਠੱਕ ਹੋਈ। ਮੈਂ ਬਾਹਰ ਗਿਆ, ਦਰਵਾਜ਼ਾ ਖੋਲ੍ਹਿਆ। ਬਲਦੇਵ ਸਿੰਘ ਨੂੰ ਅੱਖ ਦੀ ਸੈਂਤ ਮਾਰ ਓਪਰਿਆਂ ਵਾਂਗ ਮਿਲਿਆ ਸੀਗਾ। ਉਹ ਡੰਡੇ ਨੂੰ ਖੱਬੇ ਹੱਥ ਦੀ ਹਥੇਲੀ ਉੱਤੇ ਠਕੋਰਦਾ ਹੋਇਆ ਕਮਰੇ ਵਿੱਚ ਦਾਖਲ ਹੋਇਆ ਤੇ ਬੋਲਿਆ, "ਸੁਣਾਓ ਗਾਰਗੀ ਸਾਹਿਬ, ਅੱਜ-ਕੱਲ੍ਹ ਤੁਹਾਡੀਆਂ ਇਨਕਲਾਬੀ ਸਰਗਰਮੀਆਂ ਦਾ ਕੀ ਹਾਲ ਹੈ? ਸੁਣਿਆ ਯੂਰਪ ਗਏ ਸੀਗੇ, ਰੂਸ ਦਾ ਫਿਰ ਚੱਕਰ ਮਾਰਿਆ ਕਿ ਸਿੱਧਾ ਹੀ ਆ ਗਏ ਆਂ?" ਮੈਂ ਆਪਣੀ ਦੋਸਤ ਨਾਲ ਬਹੁਤ ਉੱਪਰਲੀ ਤੇ ਰਸਮੀ ਜਾਣ ਪਛਾਣ ਕਰਾਈ। ਬਲਦੇਵ ਸਿੰਘ ਨੇ ਟੇਢੀ ਅੱਖ ਨਾਲ ਜੱਸੀ ਵੱਲ ਦੇਖਿਆ, ਡੰਡੇ ਨੂੰ ਪਲੋਸਦਾ ਹੋਇਆ ਬੋਲਿਆ, "ਅੱਜ-ਕੱਲ੍ਹ ਮੈਂ ਚੋਰੀਆਂ ਬਰਾਮਦ ਕਰਾਉਣ ਉੱਤੇ ਲੱਗਿਆ ਹੋਇਆ ਹਾਂ। ਪਰਸੋਂ ਦੋ ਸਾਈਕਲ ਚੋਰ ਫੜੇ ਆ। ਸਾਲੇ ਮੰਨਦੇ ਨਹੀਂ ਸਨ, ਪਰ ਜਦੋਂ ਇਹ ਮੌਲਾ ਬਖ਼ਸ਼ ਫੇਰਿਆ ਤਾਂ ਸਭ ਬਕ ਪਏ। ਜੇ ਕੋਈ ਇਹੋ ਜਿਹਾ ਕੰਮ ਹੋਵੇ ਤਾਂ ਸਾਨੂੰ ਯਾਦ ਕਰ ਲੈਣਾ।" ਜੱਸੀ ਦਾ ਚਿਹਰਾ ਫੱਕ ਹੋ ਗਿਆ। ਮੈਂ ਭਾਂਪ ਗਿਆ ਕਿ ਬਲਦੇਵ ਸਿੰਘ ਦੇ ਦੋ ਦਬਕੇ ਵੀ ਨਹੀਂ ਝੱਲ ਸਕੇਗੀ। ਮੈਂ ਆਖਿਆ, "ਕੰਮ ਤਾਂ ਕੁਝ ਹੈ ਤੁਹਾਡੇ ਜੋਗਾ, ਜੇ ਬਰਾਮਦ ਕਰਵਾ ਦਿਓ।" ਬਲਦੇਵ ਸਿੰਘ ਹੱਸਿਆ ਤੇ ਉਸ ਨੇ ਮੁੱਛਾਂ ਉੱਤੇ ਹੱਥ ਫੇਰਿਆ ਤੇ ਬੋਲਿਆ, "ਹੁਕਮ ਕਰੋ ਤੇ ਫਿਰ ਦੇਖਿਓ।" ਮੈਂ ਆਖਿਆ, "ਪਹਿਲਾਂ ਚਾਹ ਤਾਂ ਪੀਓ।" ਇਹ ਆਖ ਕੇ ਮੈਂ ਜੱਸੀ ਨੂੰ ਚਾਹ ਬਣਾਉਣ ਲਈ ਕਿਹਾ। ਉਹ ਕਿਚਨ ਵਿੱਚ ਚਲੀ ਗਈ। ਬਲਦੇਵ ਨੇ ਫਿਰ ਡੰਡੇ ਨੂੰ ਪਲੋਸਿਆ ਤੇ ਤਲੀ ਉੱਤੇ ਮੇਜ਼ ਨਾਲ ਠਿੱਪੀਆਂ ਬਣਾਉਂਦਾ ਹੋਇਆ ਰਾਜਦਾਰਾਨਾ ਅੰਦਾਜ਼ ਵਿੱਚ ਬੋਲਿਆ, "ਬਾਈ ਜੀ, ਇਹ ਤਾਂ ਕਰੋਲ ਬਾਗ ਦੀ ਛਟੀ ਹੋਈ ਗਸ਼ਤੀ ਹੈ। ਦਾਸ ਵੀ ਤਿੰਨ ਵਾਰ ਇਸ਼ਨਾਨ ਕਰ ਚੁੱਕਿਆ ਹੈ। ਨਾਂ ਹੈ ਇਸ ਦਾ ਬਿੱਲੋ ਤੇ ਰੇਟ ਹੈ 50 ਰੁਪਈਏ। ਮੈਨੂੰ ਇਸ ਨੇ ਪਛਾਣ ਲਿਆ ਹੈ, ਪਰ ਇਸ ਨੂੰ ਇਹ ਨਹੀਂ ਪਤਾਗਾ ਕਿ ਮੈਂ ਕੀ ਕਰਦਾ ਹਾਂ। ਉਹ ਤੁਹਾਨੂੰ ਝੂਠ ਮਾਰਦੀ ਹੈ, ਮੈਂ ਉਸ ਨੂੰ ਝੂਠ ਮਾਰਦਾ ਹਾਂ ਤੇ ਤੁਸੀਂ ਵੀ ਇਹ ਝੂਠ ਦਾ ਹੀ ਨਾਟਕ ਰਚਿਆ ਹੈ। ਆਪਾਂ ਹੁਣ ਇਸ ਝੂਠ ਨੂੰ ਸੱਚ ਹੀ ਰਹਿਣ ਦਈਏ। ਫਿਕਰ ਨਾ ਕਰੋ, ਤੁਹਾਡੀਆਂ ਸਭ ਚੀਜ਼ਾਂ ਨੂੰ ਬਰਾਮਦ ਕਰਵਾ ਦਿਆਂਗਾ।" ਉਹ ਚਾਹ ਲੈ ਆਈ। ਮੈਂ ਉੱਠਿਆ ਤੇ ਸਿਗਰਟਾਂ ਲੈਣ ਦੇ ਬਹਾਨੇ ਬਾਹਰ ਚਲਾ ਗਿਆ। 5 ਮਿੰਟ ਪਿੱਛੋਂ ਵਾਪਸ ਆਇਆ ਤਾਂ ਉਹ ਬੈਠੀ ਰੋ ਰਹੀ ਸੀ ਤੇ ਬਲਦੇਵ ਸਿੰਘ ਜਾਣ ਲਈ ਤਿਆਰ ਖੜ੍ਹਾ ਸੀਗਾ। "ਲਓ ਜੀ, ਕੱਲ੍ਹ ਨੂੰ ਤੁਹਾਡੀਆਂ ਸਭ ਚੀਜ਼ਾਂ ਆ ਜਾਣਗੀਆਂ," ਉਹ ਬੋਲਿਆ ਤੇ ਚਲਾ ਗਿਆ। ਅਗਲੇ ਦਿਨ ਸਵੇਰੇ ਹੀ ਜੱਸੀ ਪਲਾਸਟਿਕ ਦਾ ਵੱਡਾ ਰੰਗਦਾਰ ਥੈਲਾ ਲੈ ਕੇ ਆਈ। ਉਸ ਦੇ ਚਿਹਰੇ ਉੱਤੇ ਗੁੱਸਾ ਸੀਗਾ ਤੇ ਹਲਕੇ ਮਾਤਾ ਦੇ ਦਾਗ ਗਹਿਰੇ ਜਾਪਦੇ ਸਨ। ਉਸ ਨੇ ਥੈਲਾ ਤਖ਼ਤਪੋਸ਼ ਉੱਤੇ ਉਲਟਾ ਕਰਕੇ ਸਾਰੀਆਂ ਚੀਜ਼ਾਂ ਢੇਰੀ ਕਰ ਦਿੱਤੀਆਂ ਤੇ ਹਕਾਰਤ ਨਾਲ ਬੋਲੀ, "ਆਹ ਫੜ ਆਪਣੀਆਂ ਚੀਜ਼ਾਂ, ਕਮੀਨਾ ਕਿਸੇ ਥਾਂ ਦਾ।" ਮੈਂ ਚੀਜ਼ਾਂ ਨੂੰ ਦੇਖਿਆ, ਸਾਰੇ ਨਗ ਪੂਰੇ ਸਨ। ਮੈਂ ਆਖਿਆ, "ਮੈਂ ਤੇਰੇ ਉੱਤੇ ਇਤਬਾਰ ਕੀਤਾ, ਪਰ ਤੂੰ ਨਿਰੀ ਚੋਰ ਨਿਕਲੀ। ਮੈਥੋਂ ਮੰਗ ਕੇ ਤੂੰ ਕੋਈ ਚੀਜ਼ ਲੈ ਲੈਂਦੀ। ਮੈਂ ਥੁੱਕਦੀ ਵੀ ਨਹੀਂ ਤੇਰੀਆਂ ਚੀਜ਼ਾਂ ਉੱਤੇ।" ਉਹ ਬੋਲੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ ਤੇ ਗੁੱਸੇ ਨਾਲ ਉਸ ਦੇ ਬੁੱਲ੍ਹ ਕੰਬਣ ਲੱਗੇ। ਮੈਨੂੰ ਅਫ਼ਸੋਸ ਹੋਇਆ, ਥੋੜ੍ਹਾ ਜਿਹਾ ਤਰਸ ਵੀ ਆਇਆ। ਮੈਂ ਮੁਜਰਮ ਬਣਿਆ ਖੜ੍ਹਾ ਸਾਂ। ਉਸ ਨੇ ਆਪਣਾ ਥੈਲਾ ਚੱਕਿਆ ਤੇ ਬੋਲੀ, "ਹੁਣ ਮੈਂ ਤੇਰੇ ਘਰ ਕਦੇ ਵੀ ਨਹੀਂ ਆਉਣਾਗਾ, ਤੈਨੂੰ ਕਦੇ ਵੀ ਨਹੀਂ ਮਿਲਣਾਗਾ।" ਮੈਂ ਫਿਰ ਆਪਣੇ ਅਸੂਲ ਨੂੰ ਦੁਹਰਾਇਆ ਤੇ ਆਖਿਆ, "ਜੱਸੀ, ਤੂੰ ਮੰਗ ਕੇ ਜੋ ਮਰਜ਼ੀ ਲੈ ਜਾਂਦੀ, ਪਰ ਤੈਨੂੰ ਇਸ ਤਰ੍ਹਾਂ ਚੋਰੀ ਨਹੀਂ ਸੀ ਕਰਨੀ ਚਾਹੀਦੀ, ਝੂਠ ਨਹੀਂ ਸੀ ਮਾਰਨਾ ਚਾਹੀਦਾ।" ਉਸ ਨੇ ਚੀਜ਼ਾਂ ਦੇ ਢੇਰ ਵੱਲ ਦੇਖਿਆ, ਜਿਸ ਵਿੱਚ ਵਧੀਆ ਮੋਮੀ ਤਾਸ਼ਾ, ਕਾਲਾ ਖੱਚਰ ਲਿਪਸਟਿਕਾਂ ਤੇ ਸਟੇਨਲੈਸ ਸਟੀਲ ਦੇ ਪੈਕਟ ਪਏ ਸਨ। ਉਹ ਬੋਲੀ, "ਮੈਂ ਇਸ ਝੂਠ ਦੇ ਮਾਲ ਵਿੱਚੋਂ ਕੁਝ ਵੀ ਨਹੀਂ ਲੈਣਾ ਗਾ। ਮੈਨੂੰ ਨਹੀਂ ਲੋੜ ਤੁਹਾਡੀ ਦੋਸਤੀ ਦੀ, ਤੁਹਾਡੇ ਸੱਚ ਦੀ। ਮੈਂ ਹੁਣ ਤੁਹਾਨੂੰ ਕਦੇ ਵੀ ਨਹੀਂ ਮਿਲਣਾ। ਮੈਂ ਸਿਰਫ਼ ਝੂਠ ਮਾਰਿਆ ਸੀ, ਪਰ ਤੂੰ ਦਗਾ ਦਿੱਤਾ, ਧਰੋਹ ਕਮਾਇਆ ਆ ਮੇਰੇ ਨਾਲ।" ਇਹ ਆਖ ਕੇ ਉਹ ਚਲੀ ਗਈ ਸੀਗੀ। ਮੇਰੇ ਅੰਦਰ ਪਸ਼ੇਮਾਨੀ ਦੀ ਸਿਆਹੀ ਫਿਰ ਗਈ ਸੀਗੀ।